ਹੈਮਿਲਟਨ ਦੀ ਤੇ ਨਾਲ ਟੀਮ ਦਾ ਜਿਹੜਾ ਮੈਚ ਹੈ, ਉਹ ਟੀਮ ਹੈ ਕਹਿੰਦੇ ਕਲਗੀਧਰ ਸਪੋਰਟਸ ਕਲੱਬ ਆਕਲੈਂਡ। ਪਹਿਲੀ ਕਬੱਡੀ ਖੇਡ ਮੈਦਾਨ ਦੇ ਅੰਦਰ ਲਹਿੰਦੇ ਪੰਜਾਬ ਦਾ ਮੁੰਡਾ ਕਹਿੰਦੇ ਅਰਸ਼ਲਾਨ ਬੱਟੂ ਖੇਡ ਮੈਦਾਨ ਦੇ ਅੰਦਰ ਵੱਡੇ ਵੀਰ ਕਬੱਡੀ ਪਾਉਣ ਦੇ ਲਈ ਵਧ ਗਿਆ।
ਲਓ ਕਹਿੰਦੇ ਅਰਸ਼ਲਾਨ ਵੱਟੂ ਨੇ ਰੇਡ ਪਾਈ ਹੈ। ਲਓ ਕਹਿੰਦੇ ਲਹਿੰਦੇ ਪੰਜਾਬ ਵਾਲਾ ਮੁੰਡਾ ਕਬੱਡੀ ਪਾ ਰਿਹਾ। ਉਧਰ ਕਹਿੰਦੇ ਅਰਸ਼ ਬੁੱਕਣ ਵਾਲੀਆ, ਉਹ ਜ਼ਿਲ੍ਹੇ ਮੋਗੇ ਤੋਂ ਚੱਲ ਗਿਆ ਆ। ਕਹਿੰਦੇ ਸ਼ੇਰਾ ਸਭਰਾ, ਜਿਹਨੇ 2 ਨੰਬਰ ਤੋਂ ਕੋਸ਼ਿਸ਼ ਕੀਤੀ ਹੈ, ਪਰ ਕਹਿੰਦੇ ਅਰਸਲਾਨ ਵੱਟੂ ਇੱਕ ਤਗੜੇ ਪਾਰ ਦਾ ਵਾਧਾ ਕਰ ਚੁੱਕਾ ਹੈ। ਆ ਕਹਿੰਦੇ ਸੁਬਾਨੀ ਗੁੱਜਰ ਹੈ।
ਲਹਿੰਦੇ ਪੰਜਾਬ ਦਾ ਕਹਿੰਦੇ ਸ਼ਬਾਨੀ ਗੁੱਜਰ ਕਬੱਡੀ ਕਬੱਡੀ ਕਰਦਾ ਹੋਇਆ ਹੈ। ਆਓ ਸਾਹਮਣੇ ਕਹਿੰਦੇ ਇਹ ਮੁੰਡਾ ਸਨੀ ਹੈ, ਡੇਰਾ ਬਾਬਾ ਨਾਨਕ ਦੀ ਧਰਤੀ ਹੈ। ਐਨ ਕਹਿੰਦੇ ਬੱਲੇ ਬੱਲੇ ਕਰਾ ਗਿਆ ਖੇਡ ਮੈਦਾਨ ਦੇ ਅੰਦਰ। ਦੁਨੀਆ ਕਹਿੰਦੀ ਸਨੀ ਨੇ ਕਹਿੰਦੇ ਸ਼ਬਾਨੀ ਗੁੱਜਰ ਦਾ ਗੱਡਾ ਜਿਹੜਾ ਡਈਆਂ ਤੇ ਕਰਤਾ ਹੈ। ਐਨ ਦੁਆਵਾਂ ਨੇ। ਉਹ ਕਹਿੰਦੇ ਅਰਬਲ ਬੱਲਪੁਰੀਆ ਕਬੱਡੀ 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 ਕਰਦਾ ਹੋਇਆ।
ਲਓ ਕਬੱਡੀ, ਉਧਰ ਸੱਤਾ ਫਿਰੋਜ਼ਪੁਰੀਆ, ਲਵੀ ਮਠੱਡੇ ਵਾਲਾ, ਉਹ ਕਹਿੰਦੇ ਬੋਲਾਂ ਦੇ ਵੱਡੇ ਪਿਆਰ ਭੇਜ ਰਿਹਾ ਆ। ਕਹਿੰਦੇ ਇੱਕ ਨੰਬਰ ਆ ਕਹਿੰਦੇ ਲਈ ਉਹ ਟੱਕਰ ਹੋਈ ਹੈ। ਆ ਕਹਿੰਦੇ ਖੁਸ਼ੀ ਹੈ, ਉਹ ਖੁਸ਼ੀ ਦੇ ਨਾਲ ਉਹ ਟੱਕਰ, ਬੱਲੇ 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 ਬੱਲੇ, ਉਹ ਮਾਝੇ ਵਾਲਾ ਭਾਊ, ਉਹ ਕਹਿੰਦੇ ਅਰਬਲ ਆ ਸਵਾਦ ਹੈ, ਉਹ ਦੁਨੀਆ ਹੋਈ ਚਾਹੁੰਦੀ ਆ, ਆ ਸਵਾਦ ਹੈ। ਉਹ ਖੁਸ਼ੀ ਨੇ ਬੱਲੇ ਬੱਲੇ ਕਰਵਾਤੀ ਹੈ। ਅਰਸ਼ ਬੁੱਕਣ ਵਾਲੀ ਭੱਜ ਗਿਆ ਔਰ ਰੇਡ ਕੌਣ ਪਾ ਰਿਹਾ? ਆ ਕਹਿੰਦੇ ਗੁਰਪ੍ਰੀਤ ਵੀਰੇ ਸਾਹਮਣਾ ਕਬੱਡੀ ਪਾ ਰਿਹਾ। ਉਹ ਕਹਿੰਦੇ ਚਾਰ ਖੜੇ ਆ, ਉਹ ਪੱਟਾਂ ਦੇ ਥਾਪੀਆਂ ਉਹ ਮਾਰਦੇ ਆ। ਆ ਕਹਿੰਦੇ ਆ
ਐਨ ਕਹਿੰਦੇ ਨੰਬਰ ਵਰੇ ਸਾਹਿਬ ਦਾ ਗੁਰਪ੍ਰੀਤ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਕਬੱਡੀ ਪਾਉਣ ਦੇ ਲਈ ਕਹਿੰਦੇ ਅਰਸ਼ਲਾਨ ਬੱਟੂ ਖੇਡ ਮੈਦਾਨ ਦੇ ਅੰਦਰ ਵਾਧਾ ਹੋਇਆ ਹੈ। ਸਾਹਮਣੇ ਚਾਰ ਜਾਫੀ ਨੇ, ਖੁਸ਼ੀ ਵਰਗੇ ਤਿਆਰ ਨੇ, ਸ਼ੇਰਾ ਤਿਆਰ ਹੈ। ਐਨ ਕਹਿੰਦੇ ਵੱਡੇ ਮੱਲ ਨੇ। ਅਰਸ਼ਲਾਨ ਬੱਟੂ ਕਹਿੰਦੇ ਕਬੱਡੀ ਕਬੱਡੀ ਕਰਦਾ ਹੋਇਆ ਹੈ। ਸਾਹਮਣੇ ਟੀਮ ਖੇਡਦੀ ਹੈ ਕਲਗੀਧਰ ਸਪੋਰਟਸ ਕਲੱਬ ਆਕਲੈਂਡ ਦੀ। ਸਾਡੇ ਬਹੁਤ ਹੀ ਸਤਿਕਾਰਯੋਗ ਨੇ ਗੁਰਮੁਖ ਸੰਧੂ ਜੀ, ਵਿੱਕੀ ਕੂਨਰ। ਆਓ ਸਾਹਮਣੇ ਇਹਦਾ ਸਮਰਾਵਾ ਪਿੰਡ ਹੈ, ਸ਼ੇਰਾ ਨਾਮ ਹੈ ਜਿਹਨੇ ਬੱਟੂ ਦੀ ਟਰਾਈ ਕੀਤੀ ਹੈ, ਪਰ ਨੰਬਰ ਅਰਸ਼ਲਾਨ ਦਾ। ਦੋਦੜੇ ਵਾਲਾ ਕਹਿੰਦੇ ਸਿਮਰ ਕਬੱਡੀ ਪਾ ਰਿਹਾ ਹੈ, ਦੁਨੀਆ ਦਾ ਵੱਡਾ ਮੱਲ ਬਣ ਗਿਆ, ਨਿਊਜ਼ੀਲੈਂਡ ਦੇ ਵਿੱਚ ਪੱਕੇ ਰਹਿਣ ਬਸੇਰੇ ਨੇ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਇਹ ਸਨੀ ਹੈ ਕਹਿੰਦੇ ਖੇਡ ਮੈਦਾਨ ਦੇ ਅੰਦਰ ਡੇਰਾ ਬਾਬਾ ਨਾਨਕ ਦਾ, ਤੇ ਨੰਬਰ ਕਹਿੰਦੇ ਖੇਡ ਮੈਦਾਨ ਦੇ ਅੰਦਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਉਹ ਨੰਬਰ ਕਹਿੰਦੇ ਜਾਫੀਆਂ ਦਾ ਤੇ ਕਬੱਡੀ ਲਵ ਗੁਰਦਾਸਪੁਰੀ ਹੈ।
ਲਓ ਕਹਿੰਦੇ ਲਵ ਹੈ ਗੁਰਦਾਸਪੁਰੀ ਹੈ। ਉਧਰ ਵੀ ਚਾਰ ਜਾਫੀ ਖੜੇ ਆ, ਉਹ ਪੱਟਾਂ ਦੇ ਥਾਪੀਆਂ ਮਾਰ ਰਿਹਾ ਕਿ ਆਹ ਕਹਿੰਦੇ ਚਾਰ ਜਾਫੀਆਂ ਦੀ ਚੈਨ ਘੁੰਮ ਰਹੀ ਹੈ। ਉਧਰ ਕਹਿੰਦੇ ਖੁਸ਼ੀ ਇੱਕ ਨੰਬਰ ਤੇ ਹੈ, ਔਰ ਲਾਲੀ ਚਗਾਵਾ ਵਾਲਾ 2 ਨੰਬਰ ਤੇ ਹੈ। ਨਾਲ ਕਹਿੰਦੇ ਸ਼ੇਰਾ ਸਭਰਾ ਅਰਸ਼ ਬੁੱਕਣ ਵਾਲੀ ਹੈ। ਆਹ ਕਹਿੰਦੇ 2 ਨੰਬਰ ਤੋਂ ਆ ਲਾਲੀ ਚਗਾਵਾ ਵਾਲਾ, ਇਹਨੇ ਕੋਸ਼ਿਸ਼ ਕੀਤੀ ਹੈ, ਪਰ ਲਵ ਗੁਰਦਾਸਪੁਰੀ ਹੈ।
ਇੱਕ ਤਗੜੇ ਪੁਆਇੰਟ ਦਾ ਵਾਧਾ ਕਰ ਗਿਆ ਹੈ ਕਿ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਉਹ ਦੇਖਦਾ ਜ਼ਮਾਨਾ ਸਾਰਾ ਖੜ ਖੜ ਕੇ। ਆ ਸ਼ਿੰਦੇ ਭੋਜਨਾ ਦੀ ਟੀਮ ਖੇਡਦੀ ਹੈ, ਉਹ ਕਹਿੰਦੇ ਮਨਜਿੰਦਰ ਬਾਸੀ ਦੀ ਟੀਮ ਖੇਡਦੀ ਹੈ, ਉਹ ਵਿੱਕੀ ਕੁੰਦਰ ਦੀ ਟੀਮ ਖੇਡਦੀ ਹੈ, ਇਹ ਗੁਰਮੁਖ ਸੰਧੂ ਹੋਣਾਂ ਦੀ ਟੀਮ ਖੇਡਦੀ ਹੈ, ਇਹ ਕਹਿੰਦੇ ਆ ਭਰਾਵਾਂ ਦੀ ਟੀਮ ਖੇਡਦੀ ਹੈ। ਉਹ ਕਹਿੰਦੇ ਆਪਣੇ ਉਹ ਗੱਲ ਟਿਕਾਣੇ ਲੱਗਣੀ ਹੈ। ਪਰਮਜੀਤ ਪਲੀਨਾ ਜੀ, ਉਹ ਕਹਿੰਦੇ ਚੋਟੀ ਦਾ ਕੱਪ ਉਹ ਆਜ਼ਾਦ ਵਾਲੇ ਭਰਾਵਾਂ ਨੇ ਉਹ ਕਹਿੰਦੇ ਬੱਲੇ ਬੱਲੇ ਕਰਵਾਈ ਹੋਈ ਹੈ। ਆ ਕਹਿੰਦੇ ਅਰਸਲਾਨ ਵੱਟੂ ਇਹ ਲਹਿੰਦੇ ਪੰਜਾਬ ਤੋਂ ਚੱਲ ਗਿਆ। ਉਹ ਕਹਿੰਦੇ ਆਹ ਜਾਫੀ ਕੌਣ ਹੈ? ਇਹ ਕਹਿੰਦੇ ਖੁਸ਼ੀ ਹੈ ਕਿ ਜਿਸਮ ਮਚਾਉਣਾ ਪੈਂਦਾ ਵਿੱਚ ਅੱਗ ਦੇ, ਫਿਰ ਕਿਤੇ ਚਰਚੇ ਹੁੰਦੇ ਆ ਵਿੱਚ ਜੱਗ ਦੇ, ਫਿਰ ਕਿਤੇ ਚਰਚੇ ਹੁੰਦੇ ਆ ਵਿੱਚ ਜੱਗ ਦੇ।
ਵਿੱਚ ਜੱਗ ਦੇ। ਆਓ ਸਾਹਮਣੇ ਕਹਿੰਦੇ ਬਰੇ ਸਾਹਿਬ ਦੀ ਧਰਤੀ ਦਾ ਗੁਰਪ੍ਰੀਤ ਕਬੱਡੀ ਕਬੱਡੀ ਕਰਦਾ ਹੋਇਆ। ਖੇਡ ਮੈਦਾਨ ਦੇ ਅੰਦਰ ਚਾਰ ਜਾਫੀ ਤਿਆਰ ਨੇ, ਚਾਰੇ ਕਹਿੰਦੇ ਚੋਟੀ ਦੇ ਮੱਲ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਇਹਦਾ ਗੋਪੀ ਨਾਮ ਹੈ, ਅਵਾਨ ਪਿੰਡ ਹੈ, ਮੁੰਡਾ ਕਹਿੰਦੇ ਮਾਝੇ ਤੋਂ ਚੱਲ ਕੇ ਆਇਆ। ਉਧਰ ਤੱਕ ਜਾ ਖੇਡ ਮੈਦਾਨ ਦੇ ਅੰਦਰ ਬਰੇ ਸਾਹਿਬ ਪਿੰਡ ਹੈ ਗੁਰਪ੍ਰੀਤ ਦਾ। ਖੇਡ ਮੈਦਾਨ ਦੇ ਅੰਦਰ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਮੁੰਡਾ ਕਹਿੰਦੇ ਅਰਬਲਾ ਬੱਲਪੁਰੀਆ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਅੰਦਰ ਸ਼ਰਦੇ ਵਾਧਾ ਹੋਇਆ।
ਲਓ ਕਹਿੰਦੇ ਅਰਬਲ ਹੈ, ਲਓ ਅਰਬਲ ਦੀ ਕਬੱਡੀ ਪਈ ਹੋਈ ਹੈ। ਆ ਕਹਿੰਦੇ ਅਰਸ਼ ਬੁੱਕਣ ਵਾਲੀ ਪਿੰਡ ਆ ਮੁੰਡੇ ਦਾ। ਇਹ ਕਹਿੰਦੇ ਪੰਮੇ ਨਮਾਜ਼ੀਪੁਰੀਏ ਦਾ ਪੱਠਾ। ਉਹ ਕਹਿੰਦੇ ਹੋ ਗਿਆ ਸਾਹਮਣੇ, ਉਹ ਹੋ ਗਈ ਟੱਕਰ। ਇਹ ਮੋਗੇ ਜ਼ਿਲ੍ਹੇ ਵਾਲਾ, ਉਹ ਕਹਿੰਦੇ ਉਹ ਦੂਜੇ ਪਾਸੇ ਮਾਝੇ ਵਾਲਾ ਭਾਊ ਕੁਝ ਕਰਕੇ ਦਿਖਾਊ, ਇਹ ਮਾਝੇ ਵਾਲਾ ਭਾਊ ਕੁਝ ਕਰਕੇ ਦਿਖਾਊ। ਉਹ ਦੁਨੀਆ ਮਾਣ ਕਰਦੀ ਹੈ, ਲਓ ਦੁਨੀਆ ਮਾਣ ਕਰਦੀ ਹੈ ਆਪਣੇ ਸ਼ੇਰ ਕਹਾਣੀ ਨੂੰ।
ਆਓ ਕਹਿੰਦੇ ਸ਼ਿਵਾਨੀ ਗੁੱਜਰ ਦੀ ਕਬੱਡੀ ਪੈਂਦੀ ਹੈ। ਸੱਤਾ ਕਹਿੰਦੇ ਫਿਰੋਜ਼ਪੁਰੀਆ ਵੱਡੇ ਮਾਣ ਕਰਦਾ ਹੈ ਵੀ ਅੰਮੂ ਠਾਕਰ ਦਾ, ਲਵੀ ਹੈਮਿਲਟਨ ਦਾ, ਨਾਲ ਰਵਿੰਦਰ ਗਿੱਲ ਹੁਣਾਂ ਦਾ, ਨਾਲ ਸਾਡੇ ਵੱਡੇ ਭਰਾਵਾਂ ਦਾ ਜਿਨ੍ਹਾਂ ਨੇ ਵੀ ਸਪੋਰਟ ਕੀਤੀ ਹੈ। ਗੁਰਪ੍ਰੀਤ ਕੰਗ ਸਾਡਾ ਵੀਰ, ਆਪਾਂ ਵੱਡਾ ਧੰਨਵਾਦ ਕਰ ਦਈਏ ਰਵਿੰਦਰ ਗਿੱਲ ਦਾ, ਵੱਡਾ ਧੰਨਵਾਦ ਹੈ। ਰਵਿੰਦਰ ਆ ਜੀ ਮੇਰੇ ਕੋਲੇ ਗੇੜਾ ਜਾ ਮਾਰ ਲਈ ਮਾੜਾ ਜਿਹਾ ਨੌਜਵਾਨਾਂ, ਵੱਡਾ ਧੰਨਵਾਦ ਹੈ ਭਰਾਵਾਂ ਦਾ। ਕਬੱਡੀ ਪੈਣ ਲੱਗੀ ਆ ਵੱਡੇ ਵੀਰ।
ਲਾ ਇੱਕ ਬੇਨਤੀ ਹੈ ਹੱਥ ਬੰਨ ਕੇ, ਇਧਰ ਆਜ਼ਾਦ ਕਬੱਡੀ ਕਲੱਬ ਵਾਲੇ ਵੀਰਾਂ ਵੱਲੋਂ ਬੇਨਤੀ ਇੱਕੋ ਹੀ ਹੈ ਕਿ ਗਰਾਊਂਡ ਦੇ ਵਿੱਚ ਇੱਕ ਕੋਚ ਚਾਹੀਦਾ, ਸਿਰਫ ਸਿਸਟਮ ਦੇ ਵਿੱਚ ਰੱਖ ਕੇ ਕਬੱਡੀ ਕਰਾਉਣੀ ਹੈ। ਜਿਹੜਾ ਸਿਸਟਮ ਬਣਾਇਆ ਉਹ ਸਿਸਟਮ ਦੇ ਵਿੱਚ ਕਬੱਡੀ ਹੋਵੇ ਤੇ ਗੱਲ ਫਿਰ ਸਵਾਦ ਵਾਲੀ ਹੈ। ਆਪਾਂ ਸੰਗਤ ਨੂੰ ਕਬੱਡੀ ਦਿਖਾਉਣੀ ਹੈ। ਆ ਲਹਿੰਦੇ ਪੰਜਾਬ ਵਾਲਾ ਇਹ ਅਰਸਲਾਨ ਵੱਟੂ ਹੈ ਮੇਰੇ ਵੀਰੋ, ਔਰ ਜਿਹਨੇ ਕਬੱਡੀ ਪਾਈ ਹੋਈ ਹੈ। ਇਧਰ ਚਾਰ ਜੱਫੀ ਖੜੇ ਆ, ਉਹ ਕਹਿੰਦੇ ਸ਼ੇਰਾ ਸਭਰਾ, ਉਹ ਖੁਸ਼ੀ ਵਰਗੇ, ਉਹ ਕਹਿੰਦੇ ਨਾਲ ਆ ਲਾਲੀ ਚਗਾਵਾ ਵਾਲਾ ਹਲਕਾ ਟੱਚ ਕਰਕੇ ਅਰਸਲਾਨ ਵੱਟੂ ਇੱਕ ਤਗੜੇ ਪਾਣ ਦਾ ਵਾਧਾ ਕਰ ਗਿਆ। ਇਹ ਦਲਾਵਰ ਹਰੀਪੁਰੀ ਟੀਮ ਖੇਡਦੀ ਹੈ, ਗੋਪੀ ਹਕੀਮਪੁਰੀ ਟੀਮ ਖੇਡਦੀ ਹੈ। ਉਹ ਕਹਿੰਦੇ ਚੋਟੀ ਦਾ ਮੇਲਾ ਉਹ ਯਾਦ ਵਾਲਿਆਂ ਨੇ ਕਰਵਾ ਦਿੱਤਾ। ਆ ਕਹਿੰਦੇ ਰੇਡ ਕੌਣ ਮਾਰਿਆ? ਆ ਕਹਿੰਦੇ ਸਿਮਰਾ ਕਬੱਡੀ ਪਾ ਰਿਹਾ। ਆ ਕੌਣ ਹੋਇਆ ਸਾਹਮਣੇ? ਆ ਕਹਿੰਦੇ ਇਹ ਸਨੀ ਡੇਰਾ ਬਾਬੇ ਨਾਨਕ ਵਾਲਾ। ਆ ਕਹਿੰਦੇ ਸਿਮਰਾ।
ਵਾਹ ਦੋਦੜੇ ਵਾਲਿਆ, ਵਾਹ ਦੋਦੜੇ ਵਾਲਿਆ, ਕਮਾਲ ਕਰਤੀ ਹੈ ਨੌਜਵਾਨਾਂ। ਖੇਡ ਮੈਦਾਨ ਦੇ ਅੰਦਰ ਕਬੱਡੀ ਪਾਉਣ ਦੇ ਲਈ ਲਵ ਕਹਿੰਦੇ ਗੁਰਦਾਸਪੁਰੀਆ ਵਧਿਆ ਹੋਇਆ ਹੈ। ਉਧਰ ਕਹਿੰਦੇ ਚਾਰ ਜਾਫੀ ਤਿਆਰ ਨੇ, ਉਧਰ ਖੁਸ਼ੀ ਤੇ ਕਹਿੰਦੇ ਅਰਸ਼ ਹੈ। ਆ ਕਹਿੰਦੇ ਖੁਸ਼ੀ ਹੈ ਖੇਡ ਮੈਦਾਨ ਦੇ ਅੰਦਰ, ਦੁੱਗਾ ਵਾਲੇ ਨੂੰ ਦੁਨੀਆ ਜਾਣਦੀ ਹੈ। ਆ ਕਹਿੰਦੇ ਗੁਰਦਾਸਪੁਰੀਆ ਲਵ ਹੈ। ਇਹ ਕਹਿੰਦੇ ਖੇਡ ਮੈਦਾਨ ਦੇ ਅੰਦਰ ਮੁੰਡਾ ਕਹਿੰਦੇ ਖੁਸ਼ੀ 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 ਖੁਸ਼ੀ, ਉਹ ਖੁਸ਼ੀ ਦੀਦੀ ਹੈ। ਕਹਿੰਦੇ ਦੋਦੜੇ ਵਾਲਾ ਹੱਸਦਾ ਹੈ, ਨਾਲ ਕਹਿੰਦੇ ਭਾਦੜੇ ਵਾਲਾ ਹੱਸਦਾ ਵੀ ਜੱਫਾ ਟੱਪਦਾ।
ਲਾਓ
ਕਬੱਡੀ ਪੈ ਗਈ ਵਰੇ ਸਾਹਿਬ ਵਾਲੇ ਦੀ ਸ਼ਰਨੇ ਵੀਰ।
ਲਾ ਵਰੇ ਸਾਹਿਬ ਵਾਲੇ ਦੀ ਪੈ ਗਈ ਹੈ, ਪਰ ਦੁਨੀਆ ਨੂੰ ਇਹ ਵੀ ਦੱਸਣਾ ਇਹ ਖੁਸ਼ੀ ਹੈ ਕਿਹੜਾ ਹੈ। ਇੱਕ ਦੁੱਗਾ ਵਾਲਾ ਪ੍ਰਸਿੱਧ ਹੈ, ਇਹ ਬੱਛੋਆਣੇ ਵਾਲਾ ਖੁਸ਼ੀ ਹੈ, ਐਨ ਦੁਨੀਆ ਮਾਣ ਕਰਦੀ ਹੈ। ਆ ਕਹਿੰਦੇ ਗੁਰਪ੍ਰੀਤ ਹੈ ਵਰੇ ਸਾਹਿਬ ਵਾਲਾ ਤੇ ਆ ਜਾਫੀ ਦਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਹੈ ਡੇਰਾ ਬਾਬਾ ਨਾਨਕ। ਇਹ ਗੱਜਣ ਦਾ ਚੇਲਾ ਹੈ, ਇਹ ਸਨੀ ਹੈ ਮੇਰੇ ਵੀਰੋ। ਇਹਨੇ ਲਾ ਤਗੜਾ ਜੱਫਾ ਬੱਲੇ ਬੱਲੇ ਕਰਵਾਤੀ ਹੈ। ਆ ਕਹਿੰਦੇ ਰੇਡ ਪਾਉਣ ਲਈ ਇਹ ਲਹਿੰਦੇ ਪੰਜਾਬ ਤੋਂ ਚੱਲ ਗਿਆ ਔਰ ਸਲਾਨ ਵੱਟੂ ਕਬੱਡੀ ਪਾ ਰਿਹਾ ਹੈ। ਇਹ ਕਲਗੀਧਰ ਸਪੋਰਟਸ ਕਲੱਬ ਵੱਲੋਂ ਰੇਡ ਪਈ ਹੋਈ ਹੈ। ਇਹ ਛਿੰਦੇ ਭੋਗਰਾ ਦੀ ਟੀਮ ਖੇਡਦੀ ਹੈ। ਉਹ ਕਹਿੰਦੇ ਇਹ ਗੁਰਮੁਖ ਸੰਧੂ ਹੋਰਾਂ ਦੀ ਟੀਮ ਖੇਡਦੀ ਹੈ, ਮਨਜਿੰਦਰ ਬਾਸੀ ਦੀ ਟੀਮ ਖੇਡਦੀ ਹੈ। ਆ ਕਹਿੰਦੇ ਹੋ ਗਿਆ ਸਾਹਮਣੇ ਇਹ ਸ਼ੇਰਾ, ਇਹ ਸਵਰਾ। ਆ ਕਹਿੰਦੇ ਅਰਸਲਾਨ ਵੱਟੂ ਇੱਕ ਤਗੜੇ ਪਾਣ ਦਾ ਵਾਧਾ ਕਰ ਗਿਆ। ਆ ਕਹਿੰਦੇ 10 ਚੱਕ ਸ਼ਮਸ਼ੇਰਗੜ੍ਹ ਪਿੰਡ ਆ ਮੁੰਡੇ ਦਾ, ਇਹ ਲਹਿੰਦੇ ਪੰਜਾਬ ਤੋਂ ਚੱਲ ਗਿਆ। ਇਹ 10 ਚੱਕ ਸ਼ਮਸ਼ੇਰਗੜ੍ਹ ਲਹਿੰਦੇ ਪੰਜਾਬ ਉਹ ਕਹਿੰਦੇ ਤੋਂ ਚੱਲ ਗਿਆ। ਇਹ ਕਮਾਲ, ਉਹ ਕਮਾਲ, ਇਹ ਸੁਬਾਨੀ ਗੁੱਜਰ ਹੈ, ਇਹ ਜੈਗਮ।
ਮੈਨੂੰ ਲੱਗਦਾ ਤੂੰ ਸ਼ਿਵਾਨੀ ਦੇ ਵੱਜੀ ਹੋਈ ਤੇ ਟੀ ਦੀ ਆਵਾਜ਼ ਆਈ ਹੋਣੀ ਆ। ਸ਼ਿਵਾਨੀ ਉੱਥੇ ਹੀ ਖੜ ਗਿਆ ਵੀ ਇਹ ਟੀਮ ਵੱਜੀ ਕਿੱਥੇ ਹੈ। ਇਹ ਕੰਨ ਦੇ ਅੰਦਰ ਹੀ ਆਵਾਜ਼ ਆਉਂਦੀ ਹੈ ਸ਼ਿਵਾਨੀ। ਮੇਰੀ ਬੇਨਤੀ, ਅਗਲੇ ਮੈਚ ਦੀਆਂ ਟੀਮਾਂ ਸੰਤ ਬਾਬਾ ਭਾਗ ਸਿੰਘ ਜੀ ਸਪੋਰਟਸ ਕਲੱਬ ਹੇਸਟਿੰਗ ਤੇ ਆਲ ਬਲੈਕ ਨਿਊਜ਼ੀਲੈਂਡ। ਆਓ ਕਹਿੰਦੇ ਫਿਰੋਜ਼ਪੁਰੀਆ, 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 ਫਿਰੋਜ਼ਪੁਰੀਆ ਸੱਤਾੜੀਏ, ਬੜਾ ਪਤੰਦਰ ਭੈੜਾ ਨਹੀਂ ਇਹ, ਜਿਹਦੇ ਕੇਰਾਂ ਪਿੱਛੇ ਪੈ ਜੇ ਇਹ ਫਿਰ ਨਹੀਂ ਛੱਡਦਾ ਖੇੜਾ ਰੀ। ਆਓ ਕਹਿੰਦੇ ਨੰਬਰ ਬੱਲਪੁਰੀਏ ਨੇ ਜੋੜਤਾ। ਕਬੱਡੀ ਵੱਡੇ ਵੀਰ ਸਿਮਰ ਆ ਗਿਆ ਦੋਦੜੇ ਪਿੰਡ ਦਾ।
ਆਓ ਦੋਦੜੇ ਪਿੰਡ ਵਾਲਾ ਸਿਮਰਾ ਕਬੱਡੀ ਪਾਉਣ ਲਈ ਆ ਗਿਆ। ਆਓ ਕਹਿੰਦੇ ਗੱਲ ਅਮਨੇ ਨੇ ਵੀ ਟਿਕਾਣੇ ਲਾਈ ਹੈ, ਪਰ ਕਹਿੰਦੇ ਮਾਝੇ ਵਾਲੇ ਪਾਉ ਛਾਏ ਹੋਇਆ। ਉਹ ਕਹਿੰਦੇ ਅੱਜ ਟਾਕਾ ਨਹੀਂ।
ਆਏ ਹੋਏ ਆ ਜਾਫੀ ਕੌਣ ਹੈ? ਇਹ ਸੁੱਖਾ ਬਾਦੀਆਂ ਵਾਲਾ ਹੈ। ਆਹ ਕਹਿੰਦੇ ਕੋਸ਼ਿਸ਼ ਕੀਤੀ ਹੈ ਕਿ कोशिश करने वालों की कभी हार नहीं होती, कि कुछ भी किए बिना जय जयकार नहीं होती। ਔਰ ਐਸਪੀ ਲਾਹੌਰੀਆ ਖੜਾ ਹੈ, ਉਹ ਜੈ ਧਾਰੀਵਾਲ ਦੇ ਮਾਣ ਹੈ। ਉਹ ਕਹਿੰਦੇ ਭਰਾ ਨੇ ਸਾਡੇ ਅਰਸਲਾਨ ਵੱਟੂ ਦੀ ਰੇਡ ਪਈ ਹੋਈ ਹੈ। ਉਹ ਕਹਿੰਦੇ ਚਾਰ ਖੜੇ ਆ, ਅਰਸ਼ ਬੁੱਕਣ ਵਾਲੀ ਹੈ, ਉਹ ਬੁੱਕਦਾ ਫਿਰਦਾ ਹੈ, ਅਰਸ਼ ਬੁੱਕਣ ਵਾਲੀ ਹੈ। ਉਹ ਕਹਿੰਦੇ ਆ ਏ ਆ ਏ ਆ ਏ ਆ ਸਵਾਦ ਹੈ। ਉਹ ਜਹਾਜ਼ ਬਣਿਆ, ਉਹ ਰਨਵੇ ਤੋਂ ਉੱਡ ਰਿਹਾ, ਅੱਜ ਜਹਾਜ਼ ਬਣਿਆ। ਉਹ ਕਹਿੰਦੇ ਅੱਜ ਉੱਡ ਰਿਹਾ, ਅਰਸਲਾਨ ਵੱਟੂ ਨੇ ਜਹਾਜ਼ ਬਣਾਇਆ। ਉਹ ਦਰਸ਼ਕ ਤਾੜੀ ਜ਼ੋਰਦਾਰ ਮਾਰ ਦਿਓ, ਤਾੜੀ ਵੱਜਣੀ ਚਾਹੀਦੀ ਹੈ।
ਗੁਰਪ੍ਰੀਤ ਬਰੇ ਸਾਹਿਬ ਦਾ ਕਬੱਡੀ ਕਬੱਡੀ ਕਰਦਾ ਹੋਇਆ ਹੈ। ਬਰੇ ਸਾਹਿਬ ਦਾ ਗੁਰਪ੍ਰੀਤ ਹੈ। ਨੰਬਰ ਕਹਿੰਦੇ ਖੇਡ ਮੈਦਾਨ ਦੇ ਅੰਦਰ ਗੁਰਪ੍ਰੀਤ ਨੇ ਜੋੜ ਦਿੱਤਾ ਹੈ। ਵੱਡਾ ਧੰਨਵਾਦ ਹੈ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦਾ, ਜਿਨ੍ਹਾਂ ਨੇ ਕਹਿੰਦੇ ਵੱਡਾ ਮੇਲਾ ਕਰਵਾਇਆ ਹੈ। ਯਾਦ ਕਬੱਡੀ ਕਲੱਬ ਦਾ ਉਚੇਚੇ ਤੌਰ ਤੇ ਵੱਡਾ ਧੰਨਵਾਦ ਹੈ। ਰਜੀਵ ਪੰਡਤ ਦਾ ਵੱਡਾ ਧੰਨਵਾਦ ਕਰਦੇ ਆ। ਨਾਲ ਸਾਰੀ ਸਤਿਕਾਰਯੋਗ ਕਮੇਟੀ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਨੇ ਭਿੰਦਾ ਭੰਗਲ ਜੀ, ਨਾਲ ਕਹਿੰਦੇ ਜੱਸੀ ਬੰਗਾ ਤੇ ਨਾਲ ਰਾਣੇ ਹੁਣਾਂ ਦਾ ਵੱਡਾ ਧੰਨਵਾਦ। ਉਹ ਕਹਿੰਦੇ ਖੇਡ ਮੈਦਾਨ ਦੇ ਅੰਦਰ ਇਹਦਾ ਚਗਾਵਾਂ ਪਿੰਡ, ਇਹਦਾ ਤੋਤੇ ਵਾਲਾ ਪਿੰਡ ਹੈ। ਚਗਾਵਾਂ ਦਾ ਤੋਤਾ ਖੇਡਿਆ ਨਿਊਜ਼ੀਲੈਂਡ ਦੀ ਕਬੱਡੀ ਦੇ ਲਈ, ਬੱਲੇ ਬੱਲੇ ਕਰਾਈ ਹੈ। ਉਹਦੇ ਪਿੰਡਾਂ ਦਾ ਜ਼ਿਲ੍ਹੇ ਮੋਗੇ ਵਾਲਾ, ਜ਼ਿਲ੍ਹੇ ਮੋਗੇ ਵਾਲਾ ਹੈ। ਆਓ ਨੰਬਰ ਕਹਿੰਦੇ ਖੇਡ ਮੈਦਾਨ ਦੇ ਅੰਦਰ ਲਾਲੀ ਦੇ ਹਿੱਸੇ ਜਾ ਜੁੜਿਆ ਹੈ, ਲਾਲੀ ਦੇ ਹਿੱਸੇ ਜਾ ਜੁੜਿਆ ਹੈ। ਸ਼ਬਾਨੀ ਗੁੱਜਰ ਦੀ ਕਬੱਡੀ ਪੈਂਦੀ ਆ ਵੱਡੇ ਵੀਰ।
ਲਓ ਕਹਿੰਦੇ ਸੁਬਾਨੀ ਗੁੱਜਰ ਇਹ ਕਬੱਡੀ ਪਾ ਰਿਹਾ ਹੈ। ਔਰ ਚਾਰ ਜਾਫੀਆਂ ਦੇ ਉੱਤੇ ਧਾਵਾ ਬੋਲਿਆ ਹੋਇਆ। ਉਹ ਕਹਿੰਦੇ ਕਲਗੀਧਰ ਸਪੋਰਟਸ ਕਲੱਬ ਦੇ ਚਾਰ ਜਾਫੀ ਖੜੇ ਆ। ਉਹ ਕਹਿੰਦੇ ਸੁੱਖਾ ਆ, ਕਹਿੰਦੇ ਹੋ ਗਈ ਟੱਕਰ ਆ, ਕਹਿੰਦੇ ਸੱਟ ਤੇ ਬਾਅਦ ਵੀ ਖੇਡ ਰਿਹਾ ਸੁਬਾਨੀ ਗੁੱਜਰ। ਦਿਲ ਪਹਾੜ ਜਿੱਡਾ ਹੈ, ਐਨ ਵੇਰ ਵੇਰ ਕੇ ਕਬੱਡੀਆਂ ਪਾ ਰਿਹਾ ਆ। ਕਹਿੰਦੇ ਅਰਸਲਾਨ ਵੱਟੂ ਇਹ ਵੀ ਲਹਿੰਦੇ ਪੰਜਾਬ ਤੋਂ ਚੱਲ ਕੇ ਆਇਆ। ਉਹ ਚਾਰ ਜਾਫੀਆਂ ਦੇ ਉੱਤੇ ਧਾਵਾ ਬੋਲਿਆ ਹੈ। ਸ਼ਿੰਦੇ ਸਮਝਾ ਲਾ ਮੁੰਡਿਆਂ ਨੂੰ, ਬਾਅਦ ਦੇ ਵਿੱਚ ਹਨ ਤੂੰ ਤੂੰ ਮੈਂ ਮੈਂ ਨਾ ਹੋ ਜਾਏ। ਉਹ ਕਹਿੰਦੇ ਰੇਡ ਪਈ ਹੋਈ ਹੈ। ਉਹ ਚਾਰ ਜਾਫੀਆਂ ਦੇ ਉੱਤੇ ਧਾਵਾ ਬੋਲਿਆ ਹੈ। ਉਦੋਂ ਸੱਤਾ ਫਿਰੋਜ਼ਪੁਰੀਆ, ਲਵੀ ਮਠੱਡਾ, ਬਬਲੂ ਕੁਰੂਕਸ਼ੇਤਰ ਵੱਡੇ ਪਿਆਰ ਬੋਲਾਂ ਦੇ ਦੇ ਰਹੇ ਆ। ਔਰ ਰੇਡ ਪਈ ਹੋਈ ਖੁਸ਼ੀ ਪਛੋਣੇ ਵਾਲਾ, ਉਹ ਖੁਸ਼ੀ ਆਹ ਮੁੰਡਾ ਲਾ ਲਾ ਕੇ ਮਾਰਦਾ ਹੈ।
ਬਾਓ ਬੱਟੂ, ਬਾਓ ਬੱਟੂ, ਬਾਓ ਬੱਟੂ। ਲਹਿੰਦੇ ਪੰਜਾਬ ਵਾਲੇ ਅੱਜ ਗੱਲਾਂ ਕਰਦੇ ਹੋਣੇ ਆ ਵੀ ਮੁੰਡਾ ਸਾਡੇ ਪਿੰਡੋਂ ਗਿਆ ਹੋਇਆ ਹੈ ਤੇ ਨਿਊਜ਼ੀਲੈਂਡ ਦੇ ਵਿੱਚ ਸਿਰਾ ਕਰਾ ਰਿਹਾ ਹੈ। ਦੁਆਵਾਂ ਨੇ ਅਰਸ਼ਲਾਨ ਤੇਰੇ ਲਈ। ਆਓ ਸਾਹਮਣੇ ਕਬੱਡੀ, ਦੋਦੜੇ ਵਾਲਾ ਸਿਮਰ ਕਬੱਡੀ ਕਬੱਡੀ ਕਰਦਾ ਹੋਇਆ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਅਵਾਨ ਪਿੰਡ ਦਾ ਗੋਪੀ ਟਰਾਈ ਕਰਦਾ ਹੈ। ਨੰਬਰ ਕਹਿੰਦੇ ਦੋਦੜੇ ਵਾਲਾ ਸਿਮਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਉਧਰ ਬਿੱਕੇ ਵਰਗਿਆਂ ਦਾ, ਵੱਡੇ ਭਰਾਵਾਂ ਦਾ ਵੱਡਾ ਧੰਨਵਾਦ ਹੈ। ਅਮੂ ਠਾਕਰ ਸਾਡਾ ਵੀਰ ਹੈ, ਲਾਈਵ ਜੁੜਿਆ ਹੋਇਆ ਹੈ। ਲਵੀ ਦੀ ਮੇਰਾ ਖਿਆਲ ਅੱਜ ਡਿਊਟੀ ਐਜ਼ ਅ ਕੋਚ ਲੱਗੀ ਹੋਈ ਹੈ। ਰਵਿੰਦਰ ਗਿੱਲ ਸਾਡਾ ਵੱਡਾ ਵੀਰ ਹੈ। ਸਾਰੇ ਭਰਾਵਾਂ ਦਾ ਯੂਥ ਸਪੋਰਟਸ ਕਲੱਬ ਸਾਡੇ ਵੱਡੇ ਵੀਰ ਨੇ ਵਾਈਕਾਟੋ ਵਾਲੇ, ਤੇ ਵੱਡਾ ਧੰਨਵਾਦ ਕਰਦੇ ਆਪਾਂ ਸਾਰੇ ਸਪੋਰਟਰਾਂ ਪ੍ਰਮੋਟਰਾਂ ਦਾ। ਆਓ ਕਹਿੰਦੇ ਗੁਰਦਾਸਪੁਰੀਆ ਲਵ ਕਬੱਡੀ ਪਾ ਰਿਹਾ ਸ਼ੇਰਾ,
ਓ ਸ਼ੇਰਾ,
ਸ਼ੇਰਿਆ ਜੱਟਾ ਸ਼ਰੇਆਮ ਤੂੰ ਤਾਂ।
ਉਹ ਧੱਕਾ ਕਰਦਾ ਕਿ ਸਾਡਾ ਚੱਲਦਾ ਧੱਕਾ ਸੀ ਤਾਂ ਕਰਦੇ। ਉਹ ਪਿੰਦਾ ਭੰਗਲ ਜੀ ਸਾਡੀ ਜ਼ਿੰਦਗੀ ਦੇ ਮਾਣ ਹੈ। ਉਹ ਜੱਸੀ ਬੰਗਾ, ਉਹ ਕਹਿੰਦੇ ਐਸਪੀ ਲਾਹੌਰੀਆ, ਉਹਦਾ ਜੈ ਧਾਲੀਵਾਲ ਹੁਣੀ ਉਹ ਵੱਡੇ ਮਾਣ ਕਰਦੇ ਆ। ਆ ਕਹਿੰਦੇ ਗੋਪੀਆ ਵਰੇਸਾ ਵਾਲਾ ਕਬੱਡੀ ਪਾ ਰਿਹਾ। ਆ ਕਹਿੰਦੇ ਸੁੱਖਾ ਇੱਕ ਤਗੜੇ ਪਾਣ ਦਾ ਵਾਧਾ ਕਰ ਚੁੱਕਾ। ਇੱਕ ਬੇਨਤੀ ਹੈ, ਖਿਡਾਰੀ ਚੱਲਦੇ ਫਿਰਦੇ ਰਹਿਣ, ਮੈਚ ਜਿਹੜੇ ਪਿੱਛੇ ਦੇਖ ਰਹੀ ਹੈ ਸੰਗਤ, ਥੋੜੀ ਜਿਹੀ ਪਰੇਸ਼ਾਨੀ ਆ ਰਹੀ ਹੈ, ਪਲੇਅਰ ਥੋੜੇ ਥੋੜੇ ਚੱਲਦੇ ਫਿਰਦੇ ਰਹਿਣ। ਭਾਈ ਜੀ ਪਲੇਅਰਾਂ ਨੂੰ ਬੇਨਤੀ ਹੈ ਥੋੜਾ ਥੋੜਾ ਪਿੱਛੇ ਰਹੀਏ, ਚੱਲਦੇ ਫਿਰਦੇ ਰਹੀਏ, ਇੰਨੀ ਗੱਤ ਬਣ ਕੇ ਬੇਨਤੀ ਹੈ। ਲਓ ਅਰਸਲਾਨ ਬੱਟੂ ਨੇ ਰੇਡ ਪਾ ਦਿੱਤੀ ਆ। ਅਰਸਲਾਨ ਬੱਟੂ ਲਹਿੰਦੇ ਪੰਜਾਬ ਦਾ ਕਬੱਡੀ ਪਾ ਰਿਹਾ। ਆ ਕਹਿੰਦੇ ਚਾਰ ਖੜੇ ਆ, ਆ ਕਹਿੰਦੇ ਸ਼ੇਰਾ ਹੈ ਇਹ ਸਭਰਾ ਪਿੰਡ ਵਾਲਾ। ਆ ਕਹਿੰਦੇ ਸੁਬਾਨੀ ਗੁੱਜਰ ਦੀ ਰੇਡ ਫੇਰ ਪੈਣ ਜਾ ਰਹੀ ਆ।
ਆਓ ਕਹਿੰਦੇ ਸ਼ਬਾਨੀ ਗੁੱਜਰਾ ਲਹਿੰਦੇ ਪੰਜਾਬ ਦਾ। ਆਓ ਸਾਹਮਣੇ ਕਬੱਡੀ ਪੈਂਦੀ ਐ, ਬਾਦੀਆਂ ਵਾਲਿਆ ਕਰਕਾ ਚੈੱਕ ਕਿੰਨੀ ਕੁ ਜਾਣਾ ਮੁੰਡੇ ਦੇ ਪਿੰਡ ਦੇ ਵਿੱਚ। ਆਹ ਸਨੀ ਆ ਕਹਿੰਦੇ ਡੇਰਾ ਬਾਬਾ ਨਾਨਕ ਦੀ ਧਰਤੀ ਦਾ, ਇਹ ਕਹਿੰਦੇ ਗੱਜਣ ਦਾ ਸ਼ਾਗਿਰਦ। ਉਹ ਕਹਿੰਦੇ ਸਨੀ ਤੇ ਸ਼ਬਾਨੀ, ਉਹ ਬੱਲੇ ਉਹ ਬੱਲੇ ਉਹ ਬੱਲੇ ਉਹ ਬੱਲੇ ਕਰਾ ਗਿਆ ਖੇਡ ਮੈਦਾਨ ਦੇ ਅੰਦਰ। ਇਹ ਆ ਕਹਿੰਦੇ ਸਨੀ ਡੇਰਾ ਬਾਬਾ ਨਾਨਕ ਦੀ ਧਰਤੀ ਦਾ, ਇਹ ਗੁਰਮੁਖ ਸੰਧੂ ਦੀ ਟੀਮ ਦੇ ਲਈ ਖੇਡਦਾ ਹੈ। ਗੱਲਾਂ ਟਿਕਾਣੇ ਨੇ। ਮੇਰੀ ਬੇਨਤੀ ਆ ਬਬਲੂ ਕੁਰੂਕਸ਼ੇਤਰ ਜੀ, ਜਰੂਰ ਸੰਪਰਕ ਕਰ ਲੈਣ ਇੱਕ ਵਾਰ ਮੇਰੇ ਨਾਲ ਜਲਦੀ ਦੇ ਨਾਲ।
ਇੱਕ ਬੇਨਤੀ ਹੋਰ ਹੈ, ਜਿਹੜੇ ਵੀ ਨੇ ਟੀ-ਸ਼ਰਟ ਪਾਣੀ ਹੋਈ ਹੈ ਉਹ ਗਰਾਊਂਡ ਤੋਂ ਥੋੜੇ ਥੋੜੇ ਬਾਹਰ ਹੋ ਜਾਣਾ। ਇੱਕ ਕੋਚ ਹੀ ਰਵੇ, ਕੋਈ ਵੀ ਖਿਡਾਰੀ ਜਿਹਨੇ ਟੀ-ਸ਼ਰਟ ਪਾਈ ਹੋਈ ਹੈ ਉਹ ਲਾਈਨ ਤੋਂ ਬਾਹਰ ਹੋ ਜਾਵੇਗਾ। ਆਜ਼ਾਦ ਸਪੋਰਟਸ ਕਲੱਬ ਵੱਲੋਂ ਹੱਥ ਬੰਨ ਕੇ ਬੇਨਤੀ ਹੈ। ਯੰਗ ਕਬੱਡੀ ਕਲੱਬ ਵਾਈਕਾਟੋ ਦੇ ਪੁਆਇੰਟ ਨੇ 14, 14 ਦੇ ਮੁਕਾਬਲੇ ਕਲਗੀਧਰ ਸਪੋਰਟਸ ਕਲੱਬ ਦੇ ਪੁਆਇੰਟ ਨੇ 16.5, ਢਾਈ ਅੰਕਾਂ ਨਾਲ ਲੀਡ ਕਰ ਰਹੀ ਹੈ ਟੀਮ। ਬਹੁਤ ਵਧੀਆ ਪ੍ਰਦਰਸ਼ਨ ਦਿਖਾ ਰਹੀ ਹੈ ਟੀਮ। ਹੱਲੇ ਕੁਝ ਨਹੀਂ ਹੋਇਆ ਕਿ ਹੱਲੇ ਤਾਂ ਤੀਰ ਕਮਾਨ ਵਿੱਚ ਕੁਝ ਵੀ ਹੋ ਸਕਦਾ ਹੈ ਤੇ ਹੱਲੇ ਤਾਂ ਜੋਧਾ ਵਿੱਚ ਮੈਦਾਨ ਕੁਝ ਵੀ ਹੋ ਸਕਦਾ ਹੈ। ਢਾਈਆਂ ਅੰਕਾਂ ਦੀ ਲੀਡ ਕਰ ਰਹੀ ਹੈ ਪਰ ਕੋਈ ਜ਼ਿਆਦਾ ਫਰਕ ਨਹੀਂ, ਹੱਲੇ ਅੱਧਾ ਮੈਚ ਬਾਕੀ ਹੈ, ਕੁਝ ਵੀ ਹੋ ਸਕਦਾ ਹੈ, ਕੁਝ ਵੀ ਹੋ ਸਕਦਾ ਹੈ। ਉਧਰ ਸ਼ੱਬਾ ਸਾਡਾ ਭਰਾ ਸਾਹਮਣੇ ਬੈਠਾ ਹੈ, ਰਾਜਵੀਰ ਸਾਹਿਬ ਦੇ ਨਾਲ ਵੱਡਾ ਪਿਆਰਾ ਹੈ। ਆ ਮੈਂ ਦੱਸਣਾ ਚਾਹਾਂਗਾ ਸੰਗਤ ਨੂੰ, $2800 ਦਾ ਰਿਕਾਰਡ ਜਿਹੜਾ ਹੈ 2005 ਦੇ ਵਿੱਚ ਇਸੇ ਗਰਾਊਂਡਾਂ ਦੇ ਵਿੱਚ ਬਣਿਆ ਹੈ। ਅੱਜ ਰਿਕਾਰਡ ਟੁੱਟਣਗੇ, ਗੋਪਾ ਬੈਂਸ ਜੀ, ਅੱਜ ਰਿਕਾਰਡ ਟੁੱਟਣਗੇ। $2800 ਦਾ ਰਿਕਾਰਡ ਜਿਹੜਾ 2005 ਦੇ ਵਿੱਚ ਬਣਿਆ ਹੋਇਆ ਹੈ, ਉਹ ਰਿਕਾਰਡ ਕਿਹੜੇ ਖਿਡਾਰੀ ਦੇ ਨਾਮ ਬਣਿਆ ਹੋਇਆ ਹੈ? ਉਹ ਰਾਜਵੀਰ ਸਾਹਿਬ ਪਰਮਜੀਤਪੁਰੀਆ ਹੈ, ਜਿਹੜੇ ਇੱਕੋ ਪਿੰਡ ਦੇ ਦੋ ਨਾਮ ਹੈ, ਆਲੂਪੁਰ ਵੀ ਕਿਹਾ ਜਾਂਦਾ ਹੈ, ਪਰਮਜੀਤਪੁਰ ਵੀ ਕਿਹਾ ਜਾਂਦਾ, ਸੁਲਤਾਨਪੁਰ ਲੋਧੀ ਦੇ ਇਲਾਕੇ ਦਾ ਖਿਡਾਰੀ ਜਾਂ ਬਸ ਆਸਟ੍ਰੇਲੀਆ ਧਰਤੀ ਦੇ, ਉਹਦੇ ਨਾਂ ਇਹ ਰਿਕਾਰਡ ਬੋਲਿਆ ਜਾਂਦਾ ਹੈ। ਅੱਜ ਰਿਕਾਰਡ ਕੌਣ ਤੋੜੂ, ਇਹ ਸ਼ੱਕ ਤੇ ਰਹਿਣੀ ਹੈ। ਉਹ ਮੇਲਾ ਟਾਕਾ ਦੀ ਗਰਾਊਂਡ ਦੇ ਵਿੱਚ ਚੱਲਦਾ, ਉਹ ਸ਼ੱਕ ਕਹਿੰਦੇ ਰਹਿਣੀ ਹੈ। ਆ ਕਹਿੰਦੇ ਕੌਣ ਹੈ? ਆ ਕਹਿੰਦੇ ਸੁੱਖਾ ਕੋਸ਼ਿਸ਼ ਕਰਦਾ ਹੈ। ਇਧਰ ਅਪੀਲ ਹੋਈ ਹੈ ਗੁਰਮੁਖ ਸੰਧੂ ਜੀ, ਇਹਨਾਂ ਮੁੰਡਿਆਂ ਨੂੰ ਸਮਝਾ ਕੇ ਰੱਖੋ।
ਨੰਬਰ ਕਹਿੰਦੇ ਰੇਡਰ ਨੂੰ ਦਿੱਤਾ ਗਿਆ ਹੈ, ਨੰਬਰ ਰੇਡਰ ਨੂੰ ਦਿੱਤਾ ਗਿਆ ਹੈ। ਅੱਜ ਕਹਿੰਦੇ ਐਨ ਐਨ ਰਿਕਾਰਡ ਟੁੱਟਣੇ ਹੈ, ਰਿਕਾਰਡ ਟੁੱਟਣੇ ਆ। ਕਿਹੜੀ ਜਿੱਤੂ ਕਿਹੜੀ ਹਾਰੂ, ਇਹ ਸ਼ੱਕ ਤੇ ਰਹਿਣੀ ਹੈ। ਆਜ਼ਾਦ ਵਾਲਿਆਂ ਦਾ ਮੇਲਾ ਉਹ ਧੱਕ ਤੇ ਪੈਣੀ ਹੈ, ਧੱਕ ਤੇ ਪੈਣੀ ਹੈ ਪਿਆਰ ਦੇ ਨਾਲ। ਕੋਈ ਗੱਲ ਨਹੀਂ। ਸਾਹਮਣੇ ਕਹਿੰਦੇ ਬੱਟੂ ਦੀ ਕਬੱਡੀ ਸ਼ਰਨੇ ਪੈ ਗਈ ਹੈ।
ਲਾ ਬੇਨਤੀ ਹੈ ਅਗਲੀਆਂ ਟੀਮਾਂ ਨੂੰ, ਹੇਸਟਿੰਗ ਦੀ ਟੀਮ ਗਰਾਊਂਡ ਦੇ ਵਿੱਚ ਆਵੇ, ਜਿਹੜਾ ਅਗਲਾ ਮੈਚ ਖੇਡਿਆ ਜਾਣਾ ਹੈ। ਇਹ ਟੀਮਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਕੰਟੀਨਿਊ ਰੱਖਣਾ ਹੈ। ਲਓ ਰੇਡ ਪਾਉਣ ਦੇ ਲਈ ਇਹ ਅਰਸਲਾਨ ਬੱਟੂ ਕਬੱਡੀ ਪਾ ਰਿਹਾ ਹੈ। ਉਧਰ ਆਜ਼ਾਦ ਵਾਲੇ ਭਾਈਆਂ ਨੇ ਅੱਜ ਮੇਲਾ ਵੱਡਾ ਕਰਾ ਦਿੱਤਾ ਹੈ। ਆਹ ਕਹਿੰਦੇ ਜਾਫੀ ਕਮਾਲ ਕਰਦਾ ਹੈ। ਇਹ ਸ਼ੇਰੇ ਦਾ ਸਭਰਾ ਪਿੰਡ ਹੈ, ਐਨਾ ਚੋਟੀ ਦਾ ਮੇਲਾ ਚੱਲਦਾ ਹੈ। ਆਹ ਕਹਿੰਦੇ ਸੰਗਤ ਵੀ ਪੁੱਜਦੀ ਆ ਰਹੀ ਹੈ। ਆਹ ਕਹਿੰਦੇ ਵੱਡਾ ਮੇਲਾ ਚੱਲ ਰਿਹਾ ਹੈ। ਉਹਦੇ ਪਰਮਜੀਤ ਬਲੀਨਾ ਜੀ ਲਾਈਫ ਟਾਈਮ ਚੇਅਰਮੈਨ ਨੇ, ਇਹ ਵੀ ਵੱਡੇ ਮਾਣ ਵਾਲੀ ਗੱਲ ਹੈ। ਸਾਡੇ ਪ੍ਰੈਜ਼ੀਡੈਂਟ ਸਾਹਿਬ ਬਬਲੂ ਕੁਰੂਕਸ਼ੇਤਰ ਜੀ ਵੱਡੇ ਵੀਰ ਨੇ ਸਾਡੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਓ ਸਾਡਾ ਐਸਪੀ ਲਾਹੌਰੀਆ, ਉਹ ਕਹਿੰਦੇ ਸੁੱਖਾ ਰਸੂਲਪੁਰੀਆ, ਉਹ ਜੱਸੀ ਬੰਗਾ, ਉਹ ਪਿੰਦਾ ਭੰਗਲ ਜੀ, ਉਹ ਜ਼ਿੰਦਗੀ ਦੇ ਮਾਣ ਹੈ। ਉਹ ਸੁਬਾਨੀ ਗੁੱਜਰ ਦੀ ਰੇਡ ਪਈ ਹੋਈ ਹੈ, ਉਹ ਚਾਰ ਜਾਫੀਆਂ ਦੇ ਉੱਤੇ ਉਹ ਧਾਵਾ ਬੋਲਿਆ ਐਸਪੀ ਲਾਹੌਰੀਆ, ਸਾਰੇ ਫਿਕਰ ਲਾ ਦੇ ਹੁਣ, ਉਹ ਮੇਲਾ ਵੱਡਾ। ਉਹ ਕਹਿੰਦੇ ਆ ਜਾਫੀ ਇਹ ਸੁੱਖਾ ਹੈ, ਉਹ ਬਾਦੀਆਂ ਵਾਲਾ ਹੈ, ਉਹ ਕਮਾਲ ਹੋਈ ਜਾਂਦੀ ਹੈ। ਐਸਪੀ ਬਾਈ ਅੱਜ ਮੇਲਾ ਸਿਰੇ ਦਾ ਹੋ ਗਿਆ ਹੈ।
ਬਾਦੀਆਂ ਵਾਲਾ ਸੁੱਖਾ ਕਮਾਲ ਕਰ ਗਿਆ। ਮੇਰੀ ਬੇਨਤੀ ਆਲ ਬਲੈਕ ਨਿਊਜ਼ੀਲੈਂਡ ਤੇ ਨਾਲ ਮੇਰੀ ਬੇਨਤੀ ਜਲਦੀ ਦੇ ਨਾਲ ਸੰਤ ਬਾਬਾ ਭਾਗ ਸਿੰਘ ਜੀ ਸਪੋਰਟਸ ਕਲੱਬ ਹੇਸਟਿੰਗ, ਇਹ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਗਰਾਊਂਡ ਦੇ ਵੱਲ ਆ ਜਾਣ। ਜਲਦੀ ਦੇ ਨਾਲ ਇਹ ਦੋਨੇ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ। ਆਓ ਸਾਹਮਣੇ ਕਹਿੰਦੇ ਕਬੱਡੀ ਅਰਸ਼ਲਾਨ ਬੱਟੂ ਲਹਿੰਦੇ ਪੰਜਾਬ ਦਾ ਕਬੱਡੀ ਪਾ ਰਿਹਾ ਹੈ। ਸਾਹਮਣੇ ਚਾਰ ਚਾਰ ਤੇ ਚਾਰਾਂ ਦੇ ਵਿੱਚੋਂ ਇਹਨੂੰ ਚਾਰ ਹੀ ਫੜ ਲਿਆ ਕਰੋ। ਮੈਂ ਤਾਂ ਕਹਿੰਦਾ ਕੱਲੇ ਤੋਂ ਸੂਤ ਨਹੀਂ ਆਉਂਦਾ ਲੱਗਦਾ। ਇਹ ਅਰਸ਼ਲਾਨ ਬੱਟੂ ਹੈ। ਉਧਰ ਨਾਲ ਹੀ ਵੱਡਾ ਧੰਨਵਾਦ ਹੈ ਜਗਾਵਾਂ ਵਾਲਾ ਤੋਤਾ, ਨਾਲ ਸੰਮੀ ਸਾਡਾ ਵੀਰ ਹੈ ਜੈਤੋ ਵਾਲਾ, ਇਹਨਾਂ ਦਾ ਵੱਡਾ ਧੰਨਵਾਦ ਹੈ। ਨਿਊਜ਼ੀਲੈਂਡ ਦੀ ਕਬੱਡੀ ਦੇ ਵੱਡੇ ਮੱਲ ਨੇ ਪੁੱਜੇ ਹੋਏ ਨੇ। ਆਓ ਸਾਹਮਣੇ ਕਬੱਡੀ ਪੈਂਦੀ ਹੈ, ਕਬੱਡੀ ਪੈਂਦੀ ਖੇਡ ਮੈਦਾਨ ਦੇ ਅੰਦਰ।
ਲਓ ਕਬੱਡੀ ਪੈਂਦੀ ਹੈ ਇਹ ਸਿਮਰਾ ਮੇਰੇ ਵੀਰੋ। ਉਹ ਦੂਜੇ ਪਾਸੇ ਸਨੀਏ ਡੇਰਾ ਬਾਬੇ ਨਾਨਕ ਵਾਲਾ ਆ, ਕਹਿੰਦੇ ਜੈਜ ਧਾਲੀਵਾਲ ਲਾਗੇ ਖੜਾ ਹੈ, ਕਹਿੰਦਾ ਡਾਲਰਾਂ ਦੀ ਪਰਵਾਹ ਕੋਈ ਨਹੀਂ, ਉਹ ਅੱਜ ਰਿਕਾਰਡ ਟੁੱਟਣਗੇ, ਉਹ ਰਿਕਾਰਡ ਟੁੱਟਣਗੇ। ਸੁੱਖਾ ਰਸੂਲਪੁਰੀਆ, ਉਹ ਕਹਿੰਦੇ ਪਿੰਦਾ ਪੰਗਲ ਜੱਸੀ, ਉਹ ਬੰਗਾ ਤੇ ਐਸਪੀ ਲੋਹਾਰੀਆ, ਉਹ ਯਾਦ ਵਾਲਿਓ ਅੱਜ ਰਿਕਾਰਡ ਟੁੱਟਣਗੇ। 2800 ਡਾਲਰ ਦਾ ਰਿਕਾਰਡ ਬਣਿਆ 2005 ਦੇ ਵਿੱਚ, ਅੱਜ ਰਿਕਾਰਡ ਕੌਣ ਤੋੜੂ ਇਹ ਸ਼ੱਕ ਤੇ ਰਹਿਣੀ ਏ। ਅੱਜ ਰਿਕਾਰਡ ਕੌਣ ਤੋੜੂ ਇਹ ਸ਼ੱਕ ਤੇ ਰਹਿਣੀ ਆ। ਆ ਕਹਿੰਦੇ ਗੁਰਪ੍ਰੀਤ ਹੈ ਵੇਰੇ ਸਾਹਿਬ ਵਾਲਾ ਕਬੱਡੀ ਪਾ ਰਿਹਾ। ਉਹ ਕਹਿੰਦੇ ਪਿੰਦੂ ਹਿਸਟਿੰਗ ਆ, ਕਹਿੰਦੇ ਹੋ ਗਿਆ ਸਾਹਮਣੇ, ਉਹ ਕਹਿੰਦੇ ਜਾਫੀ ਕਮਾਲ ਕਰਦਾ ਹੈ। ਉਧਰ ਕਹਿੰਦੇ ਸੱਤੇ ਵਰਗੇ ਖਿਡਾਰੀ ਅੱਜ ਕਹਿੰਦੇ ਕਮਾਲ ਕਰੀ ਆਉਂਦੇ ਆ ਉਹ ਦੁਨੀਆ ਦੇ ਵਿੱਚ। ਆ ਕਹਿੰਦੇ ਮਨਦੀਪ ਗੰਜੀ ਨੇ ਟਰਾਈ ਕੀਤੀ ਹੈ, ਮਨਦੀਪ ਗੰਜੀ। ਜਿਹੜਾ ਹੋਲਡ ਪੁਆਇੰਟ ਸੀ ਨੋਟ ਕਰਿਓ ਸੁੱਖੀ ਸਿੰਘ ਜੀ, ਉਹ ਕਲਗੀਧਰ ਸਪੋਰਟਸ ਕਲੱਬ ਦੇ ਖਾਤੇ ਦੇ ਵਿੱਚ ਗਿਆ, ਨੋਟ ਕਰ ਲਿਓ।
ਨੰਬਰ ਹੋਲਡ ਵਾਲਾ ਕਹਿੰਦੇ ਕਲਗੀਧਰ ਦਾ। ਕਬੱਡੀ ਕਹਿੰਦੇ ਬੱਟੂ ਦੀ ਪੈਂਦੀ ਹੈ। ਫਿਰੋਜ਼ਪੁਰੀਆ ਹੋ ਮੂਹਰੇ ਕਰਕਾ ਚੈੱਕ, ਕਿੰਨੀ ਕੁ ਜਾਨ ਆ ਬੱਟੂ ਦੇ ਸਰੀਰ ਦੇ ਵਿੱਚ। ਆਓ ਕਹਿੰਦੇ ਫਿਰੋਜ਼ਪੁਰੀਆ ਸੱਤਾ ਅਰਸ਼ਲਾਨ ਬੱਟੂ, ਫਿਰੋਜ਼ਪੁਰੀਆ ਸੱਤਾ ਅਰਸ਼ਲਾਨ ਬੱਟੂ, ਫਿਰੋਜ਼ਪੁਰੀਆ ਸੱਤਾ, ਸੱਤਾ ਤੇ ਅਰਸ਼ਲਾਨ, ਸੱਤਾ ਤੇ ਅਰਸ਼ਲਾਨ। ਆਓ ਥਾਪੀ ਵੱਜਦੀ ਆ, ਉਹ ਥਾਪੀ ਵੱਜਦੀ ਐ ਕਿ ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ, ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜੋ ਬਣਾ ਕੇ ਛੱਡਾਂਗੇ। ਉਹ ਜਿਹੜੇ ਜਿਹੜੇ ਕਹਿੰਦੇ ਹੱਲੇ ਗੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜੋ ਬਣਾ ਕੇ ਛੱਡਾਂਗੇ। ਜਿਹੜੇ ਜਿਹੜੇ ਕਹਿੰਦੇ ਹਲੇ ਗੱਲ ਨਹੀਂ ਬਣੀ, ਗੱਲ ਬਣਾ ਦੇ, ਗੱਲ ਬਣਾ ਦੇ, ਗੱਲ ਬਣਾ ਦੇ।
ਲਓ ਗੱਲ ਨਹੀਂ ਬਣੀ,
ਇਹ ਸ਼ਬਾਨੀ ਗੁੱਜਰ
ਆਪਣੇ ਗੱਲ ਤੂੰ ਟਿਕਾਣੇ ਲਾ ਦਿੱਤੀ ਹੈ। ਆਓ ਕਹਿੰਦੇ ਅੱਜ ਗੱਲ ਟਿਕਾਣੇ ਲੱਗਣੀ ਹੈ। ਉਹ ਅਯਾਨ ਵਾਲਿਆਂ ਦਾ ਮੇਲਾ ਹੈ, ਉਹ ਐਸਪੀ ਲਾਹੌਰੀਆ, ਉਹ ਸੁੱਖਾ ਰਸੂਲਪੁਰੀਆ। ਜੱਸੀ ਥੋੜਾ ਥੋੜਾ ਹੱਸਦਾ, ਇਹ ਹਾਸੇ ਦੇ ਵਿੱਚ ਕੁਝ ਰਾਜ ਹੈ। ਉਹ ਪਿੰਦਾ ਭੰਗਲ ਜੀ, ਉਹ ਸੁੱਖਾ ਹੀਰ, ਇਹ ਹਾਸੇ ਦੇ ਪਿੱਛੇ ਰਾਜ ਅੱਜ ਇਹ ਰਾਜ ਨਿਕਲੂ। ਇਹ ਕਹਿੰਦੇ ਮਿਊਜ਼ਿਕ ਚੇਅਰ, ਉਹ ਕਹਿੰਦੇ ਲੜਕੀਆਂ ਵਾਸਤੇ ਆਹ ਨਾ ਕਹਿੰਦੇ ਅੱਜ ਗੇਮਾਂ ਜ਼ਰੂਰ ਹੋਣਗੀਆਂ। ਆਹ ਕਹਿੰਦੇ ਕੀ ਬਣ ਗਿਆ ਤਾਂ ਮੋਰ ਬਣਾਦਾ, ਇਹ ਮੋਰ ਬਣਾਇਆ ਕਹਿੰਦੇ ਆ, ਇਹ ਖੁਸ਼ੀ ਹੈ, ਇਹ ਬੱਛੋ ਆਣੇ ਵਾਲਾ ਹੈ। ਅੱਜ ਮੋਰ ਬਣਾਈ ਆਉਂਦਾ। ਲੋਕ ਕਹਿੰਦੇ ਸਿਮਰਾ ਉਹ ਕਬੱਡੀ ਪਾਈ ਆ ਰਿਹਾ, ਉਹਦੇ ਕੰਤਾ ਧਾਲੀਵਾਲ ਰਾਜੂ ਖੋਜੇਵਾਲ ਦੇ ਸਾਬੀ ਬਲੀਨਾ। ਇਹ ਹੋਲਡ ਪੁਆਇੰਟ ਚੈੱਕ ਕਰਨਗੇ, ਇਹ ਨੋਟ ਕਰਿਓ। ਆਹ ਕਹਿੰਦੇ ਰੇਡ ਪਈ ਹੋਈ ਹੈ, ਉਹ ਚਾਰ ਜਾਫੇ ਦੇ ਉੱਤੇ ਧਾਵਾ ਬੋਲਿਆ ਹੋਇਆ। ਆਹ ਕਹਿੰਦੇ ਸੁੱਖਾ ਹੋ ਗਿਆ ਉਹ ਸਾਹਮਣੇ, ਉਹ ਆਜ਼ਾਦ ਸਪੋਰਟਸ ਕਲੱਬ ਐਸਪੀ ਲੋਹਾਰੀਆ, ਉਹ ਜੈ ਧਾਲੀਵਾਲ, ਉਹ ਕਹਿੰਦੇ ਵੱਡੇ ਭਰਾ ਵੱਡੇ ਮਾਣ ਦੇ ਰਿਹਾ। ਉਹ ਕਹਿੰਦੇ ਜੈ ਧਾਲੀਵਾਲ ਇੱਕ ਉਹ ਸ਼ਖਸੀਅਤ ਹੈ, ਉਹ ਡਾਲਰਾਂ ਨਾਲ ਤੋਲ ਦਿੰਦਾ। ਇਹ ਵੱਡੇ ਭਰਾ ਨੇ ਸਾਡੇ, ਉਹ ਕਹਿੰਦੇ ਅਰਬਲ ਦੀ ਰੇਡ ਉਹ ਪਈ ਹੋਈ ਹੈ। ਉਹ ਕਹਿੰਦੇ ਕਮਾਲ, ਉਹ ਕਮਾਲ ਹੋਈ ਜਾਂਦੀ ਹੈ। ਉਹ ਕਹਿੰਦੇ ਟੱਕਰੇ ਬੱਲੇ, ਆਹ ਸਵਾਦ ਹੈ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਚੱਲਿਆ ਕਰੀਏ।
ਲਓ, ਅਗਲੀਆਂ ਟੀਮਾਂ ਵੀ ਜਲਦੀ ਨਾਲ ਆ ਜਾਣਗੀਆਂ।
ਐਨ ਟੀਮਾਂ ਕਹਿੰਦੇ ਜਲਦੀ ਦੇ ਨਾਲ ਆ ਜਾਣਗੀਆਂ। ਅਗਲੇ ਮੈਚ ਦੀਆਂ ਟੀਮਾਂ ਜਲਦੀ ਦੇ ਨਾਲ ਆ ਜਾਣਗੀਆਂ। ਬਾਦੀਆਂ ਵਾਲਿਆ, ਇਹ ਕਹਿੰਦੇ ਝੋਟਾ ਰੇਡਰ ਵੱਜਦਾ ਮਾਲਵੇ ਦਾ, ਇਹਦਾ ਕੁਝ ਹੋਰ ਕਰਨਾ ਪੈਣਾ ਹੈ। ਅਰਸ਼ਲਾਨ ਬੱਟੂ ਦੀ ਕਬੱਡੀ, ਮੇਰੀ ਬੇਨਤੀ ਆਲ ਬਲੈਕ ਤੇ ਨਾਲ ਸੰਤ ਬਾਬਾ ਭਾਗ ਸਿੰਘ ਜੀ ਸਪੋਰਟਸ ਕਲੱਬ ਹੇਸਟਿੰਗ ਜਲਦੀ ਨਾਲ ਆ ਜਾਣ। ਉਧਰ ਯਾਦ ਸਪੋਰਟਸ ਕਲੱਬ ਵਾਲੇ ਭਰਾਵਾਂ ਦਾ ਵੱਡਾ ਧੰਨਵਾਦ ਹੈ, ਵੱਡੇ ਮਾਣ ਕਰ ਗਏ ਨੇ ਪੰਜਾਬੀ ਬੋਲਾਂ ਦੇ। ਉਹ ਕਹਿੰਦੇ ਕਬੱਡੀ ਅਰਸ਼ਲਾਨ ਬੱਟੂ ਦੀ ਸ਼ਰਨੇ।
ਲਓ, ਅਰਸਲਾਨ ਵੱਟੂ ਰੇਡ ਪਾ ਰਿਹਾ ਹੈ। ਉਧਰ ਐਸਪੀ ਲਾਹੌਰੀਆ, ਉਧਰ ਕਹਿੰਦੇ ਸੁਖੇ ਭਰਾ ਹੁਣੀ, ਉਹ ਕਹਿੰਦਾ ਰਸੂਲਪੁਰੀਆ, ਉਹ ਕਹਿੰਦੇ ਜੈਜ ਧਾਲੀਵਾਲ, ਉਹ ਪਿੰਦਾ ਭੰਗਲ ਜੀ ਮਾਣ ਕਰ ਰਹੇ ਆ ਹੈ ਅਰਸਲਾਨ ਵੱਟੂ ਆ ਐਕਸ਼ਨ, ਉਹ ਪੱਟਾਂ ਦੇ ਥੱਪੀ ਉਹ ਵੱਜੀ ਹੈ ਵੱਡੇ ਭਾਈ।
ਆਓ ਕਹਿੰਦੇ ਸਾਹਮਣੇ ਖੇਡ ਮੈਦਾਨ ਦੇ ਅੰਦਰ ਐਨ ਕਹਿੰਦੇ ਨੰਬਰ ਜੋੜ ਗਿਆ ਅਰਸ਼ਲਾਨ ਬੱਟੂ। ਭਾਦੜੇ ਵਾਲਾ ਸੋਨੀ ਕਿੱਥੇ ਆ? ਸੋਨੀ, ਤੇਰੇ ਲਈ ਅੱਜ ਵਾਈਕਾਟੋ ਸਪੋਰਟਸ ਕਲੱਬ ਹੈਮਿਲਟਨ ਦੇ ਵੱਲੋਂ ਤੇਰਾ ਅੱਜ ਵੱਡਾ ਮਾਨ ਸਨਮਾਨ ਕੀਤਾ ਜਾਣਾ। ਨੌਜਵਾਨਾਂ, ਸਾਡੇ ਬਹੁਤ ਹੀ ਸਤਿਕਾਰਯੋਗ ਨੇ ਬਬਲੂ ਕੁਰੂਕਸ਼ੇਤਰ ਜੀ, ਜੋਬਨ ਜੰਡਿਆਲਾ, ਦੀਪਾ ਕਾਲੇ ਸੰਘੇ, ਸੇਠੀ ਖਾਨਪੁਰੀਆ, ਹੈਰੀ ਸੰਧੂ ਤੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਨਸੀਬ ਜੀ, ਉਹਨਾਂ ਦਾ ਵੱਡਾ ਧੰਨਵਾਦ ਹੈ। ਆਓ ਨੰਬਰ ਕਹਿੰਦੇ ਅਰਬਲ ਦਾ, ਬਲਪੁਰੀ ਅਰਬਲ ਕਹਿੰਦੇ ਨੰਬਰ ਜੋੜ ਗਿਆ। ਉਹ ਕਹਿੰਦੇ ਕਬੱਡੀ ਪਾਉਣ ਦੇ ਲਈ ਦੋਦੜੇ ਵਾਲਾ, ਭਾਦੜੇ ਵਾਲਿਆ ਸਮਝਾ ਇਹਨੂੰ, ਮੁੰਡਾ ਲਾਗਲੇ ਪਿੰਡ ਦਾ ਹੈ, ਲਾਗਲੇ ਪਿੰਡ ਦਾ ਹੈ। ਬਰੇ ਸਾਹਿਬ ਵਾਲੇ ਗੁਰਪ੍ਰੀਤ ਨੂੰ ਦੱਸ ਵੀ ਅੱਜ ਮੇਲਾ ਯਾਦ ਵਾਲਿਆਂ ਦਾ, ਕਬੱਡੀਆਂ ਪਾਉਣੀਆਂ ਪੈਣੀਆਂ। ਅੱਜ ਕਹਿੰਦੇ ਭਾਦੜੇ ਵਾਲੇ ਸੋਨੀ ਦਾ ਵੱਡਾ ਮਾਣ ਕੀਤਾ ਜਾਣਾ ਹੈ। ਗੋਪੀ ਅਵਾਨ, ਗੋਪੀ ਅਵਾਨ, ਮੈਨੂੰ ਲੱਗਦਾ ਹੁਣ ਨਹੀਂ ਦਿੰਦਾ ਜਾਣ, ਪਰ ਕਹਿੰਦੇ ਦੋਦੜੇ ਵਾਲਾ ਕਿਸੇ ਗੱਲ ਕਰਕੇ ਰੇਡਰ ਵੱਜਦਾ ਹੈ। ਉਹ ਨੰਬਰ ਦੋਦੜੇ ਵਾਲੇ ਸਿਮਰ ਦਾ। ਉਹ ਕਹਿੰਦੇ ਕਬੱਡੀ ਖੇਡ ਮੈਦਾਨ ਦੇ ਅੰਦਰ ਪੈਣ ਲੱਗੀ ਹੈ।
ਲਓ, ਕਬੱਡੀ ਪੈਣ ਜਾ ਰਹੀ ਹੈ। ਇਹ ਕਹਿੰਦੇ ਲਵ ਹੈ ਗੁਰਦਾਸਪੁਰੀ ਹੈ, ਇਹਨੇ ਰੇਡ ਪਾ ਦਿੱਤੀ ਹੈ। ਉਧਰ ਕਹਿੰਦੇ ਪਿੰਦਾ ਭੰਗਲ ਐਨਕਾਂ ਲਾ ਕੇ ਦੇਖਦਾ, ਕਹਿੰਦਾ ਐਨਕਾਂ ਉਦੋਂ ਲਾਉਣੀਆਂ ਜਦੋਂ ਰਿਕਾਰਡ ਟੁੱਟਣੇ ਆ। ਉਹ ਜੱਸੀ ਬੰਗਾ ਕਹਿੰਦਾ ਜੈਜ ਧਾਲੀਵਾਲ ਮਾਣ ਕਰਦਾ। ਉਹ ਕਹਿੰਦੇ ਐਸਪੀ ਲਾਹੌਰੀਆ, ਉਹ ਆਜ਼ਾਦ ਵਾਲਿਆਂ ਦਾ ਮੇਲਾ ਹੈ। ਉਹ ਆਜ਼ਾਦ ਵਾਲਿਆਂ ਨੇ ਅੱਜ ਉਹ ਕਹਿੰਦੇ ਬੱਲੇ ਬੱਲੇ ਕਰਵਾਈ ਹੋਈ ਹੈ। ਪਿੰਦੇ ਬਾਈ, ਇਹ ਹਾਸੇ ਪਿੱਛੇ ਰਾਜ ਹੈ, ਇਹ ਰਾਜ ਕਦੋਂ ਖੁੱਲਣੇ ਆ? ਇਹ ਸੈਮੀ ਮੁਕਾਬਲੇ ਦੇ ਵਿੱਚ ਖੁੱਲ੍ਹਿਆ। ਉਹ ਗੋਲਡੀ ਸੋਤਾ, ਉਹ ਵੱਡਾ ਭਰਾ ਹੈ ਸਾਡਾ। ਆ ਕਹਿੰਦੇ ਜਾਫੀ ਕੌਣ ਹੈ? ਇਹ ਗੋਪੀ ਅਵਾਨ ਵਾਲਾ। ਉਹ ਕਹਿੰਦੇ ਗੁਰਪ੍ਰੀਤ ਵੇਰੇ ਸਾਹਿਬ ਵਾਲਾ ਇੱਕ ਤਗੜੇ ਪਾੜ ਦਾ ਵਾਧਾ ਕਰ ਗਿਆ। ਲਓ, ਰੇਡ ਪਾਉਣ ਲਈ ਇਹ ਅਰਬਲ ਹੈ ਬੱਲਪੁਰੀਆਂ ਵਾਲਾ, ਇਹਦੀ ਰੇਡ ਪੈਣ ਜਾ ਰਹੀ ਹੈ। ਉਹ ਚਾਰ ਜਾਫੀਆਂ ਦੇ ਉੱਤੇ ਉਹ ਧਾਵਾ ਬੋਲਿਆ ਹੋਇਆ ਕਿ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਉਹ ਦੇਖਦਾ ਜ਼ਮਾਨਾ ਸਾਰਾ ਖੜ੍ਹ ਖੜ੍ਹ ਕੇ, ਕਿ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ। ਉਹ ਗੁਰਮੁਖ ਸੰਧੂ ਦੀ ਵਿਸਲ ਵੱਜੀ ਹੈ। ਪਰਮਜੀਤ ਬਲੀਨਾ ਜੀ, ਲਾਈਫ ਟਾਈਮ ਚੇਅਰਮੈਨ ਹੋ, ਇਹ ਵੱਡੇ ਮਾਣ ਵਾਲੀ ਗੱਲ। ਅਗਲੀਆਂ ਟੀਮਾਂ ਜਲਦੀ ਨਾਲ।
ਅਗਲੀਆਂ ਟੀਮਾਂ ਜਲਦੀ ਦੇ ਨਾਲ ਆ ਜਾਣ। ਸੁੱਖੀ ਭਾਣੋਕੇ ਜੀ, ਕਿਹੜੀ ਜਿੱਤ ਗਈ, ਕਿਹੜੀ ਜਿੱਤ ਗਈ?
ਲਾਓ।
ਦੋਨੇ ਇੱਕੋ ਜੀ ਸਥਿਤੀ ਦੇ ਵਿੱਚ ਹੀ ਲੱਗਦੀ ਹੈ ਸ਼ਰਨੇ, ਕੋਈ ਪਤਾ ਨਹੀਂ ਲੱਗ ਰਿਹਾ ਵੀ ਕਿਹੜੀ ਜਿੱਤ ਗਈ ਹੈ। ਲੇਖਾ ਜੋਖਾ ਦੱਸਦੀ ਨੌਜਵਾਨਾਂ ਜਲਦੀ ਦੇ ਨਾਲ। ਉਧਰ 20 ਤਰੀਕ ਹੈ ਕਹਿੰਦੇ,
ਉਧਰ ਵੱਡੇ ਵੱਡੇ
ਟਰੰਗੇ ਦਾ ਮੇਲਾ ਹੋਵੇਗਾ 20 ਤਰੀਕ ਨੂੰ। ਸਿੱਖ ਦੀ ਟਰੰਗਾ, ਸਿੱਖ ਦੀ ਟਰੰਗਾ ਦਾ ਮੇਲਾ ਹੋਵੇਗਾ 20 ਤਰੀਕ ਨੂੰ।
ਵੀਰ ਜੀ, ਅੱਧਾ ਮਿੰਟ
ਬਿੰਦੂ ਹਿਸਟਰੀ ਦਾ ਵੱਡਾ ਧੰਨਵਾਦ ਹੈ।
ਯੰਗ ਕਬੱਡੀ ਕਲੱਬ ਬਾਈਕਾਟ ਦੇ ਪੁਆਇੰਟ ਨੇ 23 23 ਦੇ ਮੁਕਾਬਲੇ ਕਲਗੀਧਰ ਸਪੋਰਟਸ ਕਲੱਬ 27.5। ਕਲਗੀਧਰ ਸਪੋਰਟਸ ਕਲੱਬ ਦੀ ਟੀਮ ਜਿੱਤ ਚੁੱਕੀ ਹੈ।